ਕਿਉਂਕਿ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਸਿਹਤ ਸਹੂਲਤਾਂ ਵਾਲੇ ਪਾਸੇ। ਇਹ ਅਸੀਂ ਜਦੋਂ ਮੈਂ MLA ਸਤਾਨਵੇਂ ਬਣਿਆ ਸੀ ਤੇ ਅਸੀਂ ਸੌ ਬਿਸਤਰਿਆਂ ਦਾ ਹਸਪਤਾਲ ਬਣਾਇਆ ਸੀ, ਇਸ ਵਾਸਤੇ ਕਿ ਇੱਥੋਂ ਜਿਹੜਾ ਮਰੀਜ਼ ਕੋਈ ਰੈਫਰ ਹੋਵੇ ਉਹ ਚੰਡੀਗੜ੍ਹ ਪੀਜੀ ਜਾਵੇ, ਪਟਿਆਲੇ ਨਾ ਜਾਵੇ। ਲੁੱਟ ਬੰਦ ਕਰੋ, ਹਸਪਤਾਲ ਵਿੱਚ ਬੰਦ ਕਰੋ, ਬੰਦ ਕਰੋ, ਬੰਦ ਕਰੋ, ਹਸਪਤਾਲ ਵਿੱਚ ਲੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜੋ ਤਿੰਨ ਸਾਲ ਪਹਿਲਾਂ ਸਰਕਾਰ ਬਣੀ ਸੀ ਆਮ ਪਾਰਟੀ ਦੀ, ਇਹ ਕੇਵਲ ਤੇ ਕੇਵਲ ਸਿਹਤ ਵਾਲੇ ਤੇ ਐਜੂਕੇਸ਼ਨ ਦੇ ਵਿੱਚ ਇੰਪਰੂਵਮੈਂਟ ਵਾਸਤੇ ਬਣੀ ਸੀ, ਪਰ ਦੋਨੋਂ ਅਦਾਰਿਆਂ ਦੇ ਵਿੱਚ ਅੱਜ ਬਹੁਤ ਬੁਰਾ ਹਾਲ ਹੈ।
ਮੇਨ ਮੁੱਦਾ ਇਹ ਹੈ ਵੀ ਸੌ ਬਿਸਤਰੇ ਦੇ ਹਸਪਤਾਲ 'ਚ ਸੌ ਬਿਸਤਰਿਆਂ ਵਾਲੀ ਸਹੂਲਤ ਹੋਣੀ ਚਾਹੀਦੀ ਹੈ। ਸੌ ਬਿਸਤਰਿਆਂ ਦੇ ਮੁਤਾਬਕ ਇੱਥੇ doctor, medical staff, paramedical staff ਸਾਰਾ ਹੋਣਾ ਚਾਹੀਦਾ, ਜਿਹੜਾ ਕਿ ਬਿਲਕੁਲ ਨਾ ਦੇ ਬਰਾਬਰ ਹੈ।
ਸਾਡੇ ਜ਼ਿਲ੍ਹੇ ਦੇ ਸਾਰੇ ਡਾਕਟਰਸ ਦੀ ਖਨੌਰੀ ਤੇ ਸ਼ੰਭੂ ਵਿਖੇ ਡਿਊਟੀ ਲੱਗੀ ਹੋਣ ਕਰਕੇ ਸਰ, ਡਾਕਟਰਸ ਪੂਰੇ ਜ਼ਿਲ੍ਹੇ ਦੇ ਇੱਧਰ ਉੱਧਰ ਲੱਗੇ ਹੋਏ ਸੀਗੇ ਐਂਡ ਸਰਕਾਰ ਦੁਆਰਾ ਖਨੌਰੀ ਤੇ ਸ਼ੰਭੂ ਬਾਰਡਰ ਖਾਲੀ ਕਰਾਏ ਜਾਣ ਉਪਰੰਤ ਉਹ ਡਾਕਟਰਸ ਜਿਹੜੇ ਹੈ ਸਾਡੇ ਮਤਲਬ ਹੁਣ ਰਿਟਰਨ ਬੈਕ ਹੋ ਗਏ ਨੇ।
ਅਸੀਂ ਜਵੰਦਾ ਸਾਹਿਬ, ਅਸੀਂ ਤੇ ਅੱਜ ਦਾ ਜੋ ਹਸਪਤਾਲ ਦੇ ਵਿੱਚ ਪ੍ਰੋਟੈਸਟ ਕਰਨ ਵਾਸਤੇ ਸਿਰਫ ਸੰਕੇਤਕ ਪ੍ਰੋਟੈਸਟ ਹੈ, ਇਹ ਕੋਈ ਨਾ ਕੋਈ ਧਰਨਾ ਹੈ, ਨਾ ਕੋਈ, ਸਿਰਫ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਹੈ, ਕਿਉਂਕਿ ਸਰਕਾਰ ਦਾ ਇਸ ਪਾਸੇ ਕੋਈ ਧਿਆਨ ਨਹੀਂ ਸਿਹਤ ਸਹੂਲਤਾਂ ਵਾਲੇ ਪਾਸੇ। ਇਹ ਅਸੀਂ ਜਦੋਂ ਮੈਂ MLA ਸਤਾਨਵੇਂ ਬਣਿਆ ਸੀ ਤੇ ਅਸੀਂ ਸੌ ਬਿਸਤਰਿਆਂ ਦਾ ਹਸਪਤਾਲ ਬਣਾਇਆ ਸੀ, ਇਸ ਵਾਸਤੇ ਕਿ ਇੱਥੋਂ ਜਿਹੜਾ ਮਰੀਜ਼ ਕੋਈ ਰੈਫਰ ਹੋਵੇ ਉਹ ਚੰਡੀਗੜ੍ਹ ਪੀਜੀ ਜਾਵੇ, ਪਟਿਆਲੇ ਨਾ ਜਾਵੇ। ਪਰ ਉਸ ਤੋਂ ਬਾਅਦ ਬਦਕਿਸਮਤੀ ਇਹ ਰਹੀ ਵੀ ਇੱਥੋਂ ਦੇ ਜਿਹੜੇ ਉਦੋਂ ਦੇ ਬਾਦਲ ਸਾਹਿਬ ਦੇ ਚੇਲੇ ਸਨ, ਉਹਨਾਂ ਨੇ ਜੋ ਅਸੀਂ ਇੱਥੇ ਪੰਜ ਕਰੋੜ ਉਨੱਤੀ ਲੱਖ ਦੀ ਲਾਗਤ ਨਾਲ ਇਹ ਸਾਰੇ ਬਿਲਡਿੰਗ ਦਾ ਜੋ ਹਸਪਤਾਲ ਦਾ ਢਾਂਚਾ ਸੀ ਉਹ ਬਣਾਇਆ ਸੀ। ਇੱਥੇ ਸਿਟੀ ਸਕੈਨ ਮਸ਼ੀਨਾਂ ਵਰਗੇ ਸਾਰੀਆਂ ਜੋ ਸੌ ਬਿਸਤਰਿਆਂ ਦੀਆਂ ਮਸ਼ੀਨਾਂ ਚਾਹੀਦੀਆਂ ਸਾਰੀਆਂ ਲਿਆਂਦੀਆਂ ਸਨ, ਪਰ ਉਹਨਾਂ ਨੇ ਇੱਥੋਂ ਚੁਕਾ ਕੇ ਲੈ ਗਏ। ਪਰ ਅੱਜ ਤੱਕ ਉਸ ਤੋਂ ਬਾਅਦ ਤਿੰਨ ਤਿੰਨ ਇੱਥੋਂ ਦੇ ਦੋ ਤਾਂ ਸਿਹਤ ਮੰਤਰੀ ਹੋ ਕੇ ਗੁਜ਼ਰ ਗਏ ਤੇ ਇੱਕ ਦੂਜਾ ਮੰਤਰੀ ਰਹਿ ਲਿਆ, ਮਤਲਬ ਉਹ ਮੰਤਰੀ ਬਣ ਕੇ ਚਲੇ ਗਏ ਇੱਥੋਂ, ਤੇ ਉਹਨਾਂ ਨੇ ਕੋਈ ਵੀ ਸਮਾਣੇ ਵਾਸਤੇ ਇਹ ਕੋਈ ਵੀ ਸਹੂਲਤ ਨਹੀਂ ਦਿੱਤੀ। ਇਸ ਲਈ ਬ੍ਰਹਮਿੰਦਰਾ ਜੀ ਇੱਥੋਂ ਮੰਤਰੀ ਬਣ ਕੇ ਗਏ, ਇਥੋਂ ਸਰਜੀਤ ਸਿੰਘ ਰੱਖੜਾ ਮੰਤਰੀ ਬਣ ਕੇ ਗਿਆ, ਇਥੋਂ ਚੇਤਨ ਸਿੰਘ ਜੌੜਾ ਮਾਜਰਾ ਮੰਤਰੀ ਸਿਹਤ ਮੰਤਰੀ ਬਣ ਕੇ ਗਿਆ। ਇਹਨਾਂ ਨੇ ਇੱਕ ਵੀ ਮਤਲਬ ਵੀ ਸਮਾਣੇ ਵਾਸਤੇ ਹਸਪਤਾਲ ਵਾਸਤੇ ਕੋਈ ਸਹੂਲਤ ਨਹੀਂ ਨਾ ਦੀ, ਨਾ ਕੋਈ ਡਾਕਟਰ ਲਿਆਂਦਾ। ਇਸ ਵਾਸਤੇ ਸਾਡੀ ਇਹੀ ਆ ਸੰਕੇਤਕ ਹੀ ਹੈ ਵੀ ਸਾਨੂੰ ਇਸ ਇਸ ਬਜਟ ਦੇ ਵਿੱਚ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਸੌ ਬਿਸਤਰਿਆਂ ਦੀਆਂ ਸਾਰੀਆਂ ਸਹੂਲਤਾਂ ਦਿਓ, ਨਹੀਂ ਤੇ ਅਸੀਂ ਹੋਰ ਸੰਘਰਸ਼ ਕਰਾਂਗੇ, ਭਾਵੇਂ ਸਾਨੂੰ ਧਰਨੇ ਲਾਉਣੇ ਪੈਣ ਧਰਨੇ ਵੀ ਲਾਵਾਂਗੇ। ਇਹਦੇ ਨਾ ਕੋਈ ਡਾਕਟਰ ਹੈ, ਨਾ ਕੋਈ ਇੱਥੇ ਪੱਟੀਆਂ ਕਰਨ ਵਾਲਾ, ਨਾ ਕੋਈ ਟਾਂਕੇ ਲਾਉਣ ਵਾਲਾ, ਨਾ ਕੋਈ ਬੇਹੋਸ਼ ਕਰਨ ਵਾਲਾ, ਕੋਈ ਚਮੜੀ ਦੇ ਰੋਗਾਂ ਦਾ ਨਹੀਂ, ਕੋਈ ਦੰਦਾਂ ਦਾ ਡਾਕਟਰ ਨਹੀਂ ਹੈਗਾ, ਕੋਈ ਹਾਰਟ ਦਾ ਡਾਕਟਰ ਨਹੀਂ ਹੈਗਾ। ਦੱਸੋ ਕਿ ਕਿਹੜਾ ਇੱਥੇ ਹੈਗਾ ਡਾਕਟਰ? ਇਸ ਵਾਸਤੇ ਬਹੁਤ ਬੁਰਾ ਹਾਲ ਹੈ, ਸਿਰਫ ਰੈਫਰ ਹਸਪਤਾਲ ਇਹਨੂੰ ਬਣਾ ਕੇ ਰੱਖ ਦਿੱਤਾ।
ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀ।
ਦੋ ਹਜ਼ਾਰ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਇੱਕ ਵਾਰੀ ਸ- ਸੁਰਿੰਦਰ ਸਿੰਗਲਾ ਨੇ ਕੋਟਾ ਪੂਰਾ ਕੀਤਾ ਸੀਗਾ, ਉਸ ਤੋਂ ਬਾਅਦ ਤਾਂ ਬਿਲਕੁਲ ਹੀ ਡਾਵਾਂਡੋਲ ਹੋ ਗਿਆ।
ਉਹ ਪਤਾ ਉਹ ਅਸੀਂ ਮੈਂ ਤੇ ਅਸੀਂ ਪੁਰੀ ਸਾਹਿਬ ਗਏ ਸੀ, ਸੁਰਿੰਦਰ ਸਵਰਗੀ ਸਾਹਿਬ ਸੁਰਿੰਦਰ ਸਿੰਘ ਪੁਰੀ, ਅਸੀਂ ਸਾਹਿਬ ਸੁਰਿੰਦਰ ਸਿੰਘ ਸ੍ਰੀ ਸੁਰਿੰਦਰ ਸਿੰਗਲਾ ਜੀ ਨੂੰ ਮਿਲੇ ਸੀ ਤੇ ਉਹਨਾਂ ਨੇ ਕੋਈ ਡਾਕਟਰ ਭੇਜੇ ਸੀ, ਪਰ ਉਸ ਤੋਂ ਬਾਅਦ ਡਾਕਟਰਾਂ ਦੀ ਇੰਨੀ ਅਪਰੋਚ ਹੋ ਜਾਂਦੀ ਹੈ, ਉਹ ਬਦਲੀਆਂ ਕਰਾ ਕੇ ਫਿਰ ਚਲੇ ਜਾਂਦੇ ਨੇ।
ਸਿੰਗਲਾ।
ਹੁਣ ਨਰਸਾਂ ਨੇ ਇੱਥੇ ਪੱਚੀ ਨਰਸਾਂ ਦੀਆਂ ਪੋਸਟਾਂ ਨੇ, ਸਿਰਫ ਸੱਤ ਨੇ ਇੱਥੇ। ਇੱਕ ਐਨਐਚਐਮ ਨਰਸਾਂ ਹੁੰਦੀਆਂ ਨੇ, ਉਹ ਦਸ ਪੋਸਟਾਂ ਨੇ, ਇੱਕ ਏ ਨੌ ਖਾਲੀ ਪਈਆਂ ਨੇ। ਇਸ ਵਾਸਤੇ ਇੱਥੇ ਡਾਕਟਰਾਂ ਦੇ ਰਹਿਣ ਦਾ ਪ੍ਰਬੰਧ ਨਹੀਂ। ਮੇਨ ਤਾਂ ਡਾਕਟਰਾਂ ਦੇ ਰਹਿਣ ਭੱਤਾ ਲੈ ਲੈਂਦੇ ਨੇ, ਪਰ ਡਾਕਟਰ ਇੱਥੇ ਕੋਈ ਹਾਜ਼ਰ ਨਹੀਂ ਹੁੰਦਾ। ਇੱਥੇ ਐਸਐਮਓ ਨੇ ਪੂਰੀ ਖੁੱਲ੍ਹ ਦਿੱਤੀ ਹੋਈ ਹੈ, ਮੰਤਰੀ ਦਾ ਉਤੋਂ ਆਦੇਸ਼ ਹੈ ਵੀ ਲੁੱਟ ਲੁੱਟ ਕੇ ਸਾਨੂੰ ਦੇਈ ਜਾਓ। ਇਹਦੇ ਦਵਾਈਆਂ 'ਚ ਘਪਲਾ ਹੋ ਰਿਹਾ, ਇਹਦੇ ਹਰ ਚੀਜ਼ 'ਚ ਘਪਲਾ ਹੋ ਰਿਹਾ। ਇਸ ਵਾਸਤੇ ਇਹਦਾ ਇੱਕ ਜਾਂਚ ਹੋਣੀ ਚਾਹੀਦੀ ਹੈ। ਪਤਾ ਨਹੀਂ ਵਿਜੀਲੈਂਸ ਵਾਲੇ ਜਾਂ ਹੋਰ ਏਜੰਸੀਆਂ ਜਿਹੜੀਆਂ ਜਾਂਚ ਕਰਦੀਆਂ ਨੇ, ਉਹ ਕਿੱਥੇ ਸੁੱਤੀਆਂ ਪਈਆਂ ਨੇ, ਹਸਪਤਾਲ ਦੇ ਵਿੱਚ ਆ ਹੀ ਨਹੀਂ ਰਹੀਆਂ। ਮੇਰੀ ਤਾਂ ਇਹੀ ਬੇਨਤੀ ਹੈ ਵੀ ਇਹਦੀ ਜਾਂਚ ਕੀਤੀ ਜਾਵੇ, ਇਹ ਹਸਪਤਾਲ ਨੂੰ ਜਾਂ ਤਾਂ ਬਿਲਕੁਲ ਹੀ ਬੰਦ ਕਰ ਦਿਓ ਵੀ ਲੋਕਾਂ ਨੂੰ ਇੱਥੋਂ ਆਸ ਹੀ ਨਾ ਕੋਈ ਹੋਵੇ। ਜਿਹੜੇ ਐਮਰਜੈਂਸੀ ਐਕਸੀਡੈਂਟ ਹੋ ਕੇ ਇੱਧਰ ਆਉਂਦੇ ਨੇ, ਇੱਥੋਂ ਵਿਚਾਰੇ ਫਿਰ ਪਟਿਆਲੇ ਰੈਫਰ ਕਰ ਦਿੰਦੇ ਨੇ, ਉਹ ਰਸਤੇ ਮੌਤ ਹੋ ਜਾਂਦੀ ਹੈ। ਇਸ ਵਾਸਤੇ ਜਾਂ ਤਾਂ ਇਹਨੂੰ ਬਿਲਕੁਲ ਹੀ ਬੰਦ ਕਰ ਦਿਓ, ਇਹਨੂੰ ਹੋਰ ਕੋਈ ਖੰਡਰ ਬਣਾ ਦਿਓ, ਖੰਡਰ ਤਾਂ ਪਹਿਲਾਂ ਹੀ ਚਲੋ ਬਣਿਆ ਪਿਆ। ਇਸ ਵਾਸਤੇ ਸਾਡੀ ਇਹੀ ਅੱਜ ਮੰਗ ਹੈ ਸਾਰੇ ਲੋਕਾਂ ਦੀ ਤੇ ਇਹਨੂੰ ਜਿਹੜਾ ਸੌ ਬਿਸਤਰਿਆਂ ਸਹੂਲਤਾਂ ਬਣਾ ਕੇ ਇੱਥੇ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ। ਜੋ ਸਰਕਾਰ ਕਹਿੰਦੀ ਵੀ ਇਹ ਸਿਹਤ ਸਹੂਲਤਾਂ ਦਾ ਮਿਆਰ ਉੱਚਾ ਚੁੱਕਾਂਗੇ, ਆ ਦਿੱਲੀ ਵਾਲਿਆਂ ਨੇ ਤੇ ਭਜਾਤੇ ਨੇ ਨਾ, ਹੁਣ ਪੰਜਾਬ ਪੰਜਾਬ ਵਾਲੇ ਵੀ ਤਿਆਰੀ ਕਰ ਰਹੇ ਨੇ ਵੀ ਸਤਾਈ ਨੂੰ ਇਹਨਾਂ ਨੂੰ ਇੱਥੋਂ ਭਜਾਈਏ, ਕਿਉਂਕਿ ਨਾ ਇਹਨਾਂ ਕੋਈ ਸਿਹਤ ਸਹੂਲਤ ਦਿੱਤੀ ਹੈ, ਨਾ ਕੋਈ ਸਕੂਲਾਂ 'ਚ ਸਹੂਲਤ ਦਿੱਤੀ ਹੈ, ਬੇੜਾ ਗਰਕ ਕਰਕੇ ਰੱਖ ਦਿੱਤਾ ਪੰਜਾਬ ਦਾ।
ਰਾਜਲਾ ਸਾਹਿਬ ਨੇ, ਯਸ਼ਪਾਲ ਜੀ ਪ੍ਰਧਾਨ ਜੀ ਨੇ ਦੱਸਿਆ, ਇਹ ਹਸਪਤਾਲ ਉੱਨੀ ਸੌ ਸਤਾਨਵੇਂ ਵਿੱਚ ਸੌ ਬਿਸਤਰਿਆਂ ਦਾ ਬਣਿਆ ਸੀ। ਮੇਨ ਮੁੱਦਾ ਇਹ ਹੈ ਵੀ ਸੌ ਬਿਸਤਰੇ ਦੇ ਹਸਪਤਾਲ 'ਚ ਸੌ ਬਿਸਤਰਿਆਂ ਵਾਲੀ ਸਹੂਲਤ ਹੋਣੀ ਚਾਹੀਦੀ ਹੈ। ਸੌ ਬਿਸਤਰਿਆਂ ਦੇ ਮੁਤਾਬਕ ਇੱਥੇ doctor, medical staff, paramedical staff ਸਾਰਾ ਹੋਣਾ ਚਾਹੀਦਾ, ਜਿਹੜਾ ਕਿ ਬਿਲਕੁਲ ਨਾ ਦੇ ਬਰਾਬਰ ਹੈ। ਇਸ ਹਸਪਤਾਲ ਦੇ ਨਾਲ ਇੱਕ ਬੱਚਾ ਜੱਚਾ ਕੇਂਦਰ ਵੀ, ਹਸ ਬਿਲਡਿੰਗ ਬਣੀ ਨੂੰ ਵੀ ਦਸ ਸਾਲ ਹੋ ਗਏ ਹੈ, ਜੋ ਕਿ ਕੰਪਲੀਟ ਹੋਈ ਨੂੰ ਅੱਠ ਸਾਲ ਹੋ ਗਏ ਨੇ। ਉਹਦੇ ਵਿੱਚ ਵੀ ਅਜੇ ਤੱਕ ਕੋਈ ਸਟਾਫ ਨਹੀਂ ਆਇਆ। ਉਹ ਬਿਲਡਿੰਗ ਅਜੇ ਤੱਕ ਉਵੇਂ ਹੀ ਬੰਦ ਪਈ ਹੈ। ਉਹ ਆਪਣੀ ਆਪਣੀ ਕਿਸਮਤ ਤੇ ਰੋ ਰਹੀ ਹੈ ਵੀ ਮੈਂ ਕਿੱਥੇ ਬਣ ਗਈ ਹਾਂ। ਉਹ ਅਜੇ ਤੱਕ ਚਾਲੂ ਨਹੀਂ ਹੋਈ, ਜਿਹੜੀ ਕਿ ਸਪੈਸ਼ਲ ਬੱਚਾ ਜੱਚਾ ਵਾਸਤੇ ਬਣੀ ਸੀ। ਸਾਡੀ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ ਵੀ ਜੋ ਇਹ ਬਿਲਡਿੰਗ ਬਣੀ ਹੈ, ਜੋ ਸੌ ਬਿਸਤਰੇ ਦਾ ਹਸਪਤਾਲ ਬਣਿਆ ਹੈ, ਉਹਦੇ ਮੁਤਾਬਕ ਹੀ ਇੱਥੇ ਸਾਰਾ ਸਟਾਫ, ਹੋਰ ਫੈਸਿਲਿਟੀਆਂ, ਪੈਰਾਮੈਡੀਕਲ ਸਟਾਫ, ਮਸ਼ੀਨਾਂ, ਅਲਟਰਾਸਾਊਂਡ, ਸਿਟੀ ਸਕੈਨ, ਸਾਰਾ ਪ੍ਰਬੰਧ ਹੋਣਾ ਚਾਹੀਦਾ।
ਸਾਹਿਬ ਨੇ ਦੱਸਿਆ ਕਿ ਸੰਕੇਤਿਕ ਸਾਡਾ ਇਹ ਐਜੀਟੇਸ਼ਨ ਹੈਗਾ। ਅਸੀਂ ਸਰਕਾਰ ਨੂੰ ਹਲੂਣਾ ਦੇਣਾ ਚਾਹੁੰਦੇ ਹਾਂ ਕਿ ਜੋ ਤਿੰਨ ਸਾਲ ਪਹਿਲਾਂ ਸਰਕਾਰ ਬਣੀ ਸੀ ਆਮ ਪਾ- ਪਾਰਟੀ ਦੀ, ਇਹ ਕੇਵਲ ਤੇ ਕੇਵਲ ਸਿਹਤ ਵਾਲੇ ਤੇ ਐਜੂਕੇਸ਼ਨ ਦੇ ਵਿੱਚ ਇੰਪਰੂਵਮੈਂਟ ਵਾਸਤੇ ਬਣੀ ਸੀ, ਪਰ ਦੋਨੋਂ ਅਦਾਰਿਆਂ ਦੇ ਵਿੱਚ ਅੱਜ ਬਹੁਤ ਬੁਰਾ ਹਾਲ ਹੈ। ਔਰ SAMANA ਹਸਪੀਟਲ ਜਿਹੜਾ ਕਿ ਸੌ ਬੈੱਡ ਹਸਪੀਟਲ ਹੈ, ਇਹਦਾ ਤਾਂ ਬਿਲਕੁਲ ਹੀ ਇੱਕ ਡਿਸਪੈਂਸਰੀ ਤੋਂ ਵੀ ਮਾੜਾ ਹਾਲ ਹੋਇਆ ਪਿਆ। ਨਾ ਇੱਥੇ ਕੋਈ ਸਪੈਸ਼ਲਿਸਟ ਡਾਕਟਰ ਹੈ, ਨਾ ਕੋਈ ਮੈਡੀਸਨ ਅਵੇਲੇਬਲ ਹੈ ਔਰ ਇੱਕ ਰੈਫਰ ਹਸਪੀਟਲ ਬਣ ਕੇ ਰਹਿ ਗਿਆ ਹੈ। ਸੋ ਸਾਡਾ ਅੱਜ ਦਾ ਜੋ ਇਹ ਪ੍ਰੋਗਰਾਮ ਹੈ, ਉਹ ਸਿਰਫ ਇੱਕ ਸੰਕੇਤਿਕ ਸਰਕਾਰ ਨੂੰ ਹਲੂਣਾ ਦੇਣ ਦਾ ਪ੍ਰੋਗਰਾਮ ਹੈ ਕਿ ਤੁਸੀਂ ਸੰਭਲ ਜਾਓ ਔਰ ਕਿਰਪਾ ਕਰਕੇ ਇਲਾਕੇ ਦੇ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ, ਇਲਾਕੇ ਦੇ ਲੋਕਾਂ ਨੇ ਤੁਹਾਨੂੰ ਮੰਤਰੀ ਬਣਾਇਆ, ਸਭ ਕੁਝ ਹੋਇਆ ਤੇ ਅੱਜ ਤੁਹਾਡਾ ਫਰਜ਼ ਬਣ ਜਾਂਦਾ ਕਿ ਤੁਸੀਂ ਇਸ ਵੱਲ ਗੌਰ ਕਰੋ। ਬਜਟ ਪੇਸ਼ ਹੋ ਰਿਹਾ, ਇਹਦੇ ਵਿੱਚ SAMANA ਹਸਪੀਟਲ ਵਾਸਤੇ ਵੀ ਸਪੈਸ਼ਲ ਪ੍ਰੋਵੀਜ਼ਨ ਹੋਣਾ ਚਾਹੀਦਾ ਹੈ। ਬਹੁਤ।
ਡਾਕਟਰ ਸਾਹਿਬ, ਇੱਕ ਅੱਜ ਅਹ, ਸਾਬਕਾ MLA ਜਗਤਾਰ ਸਿੰਘ ਜੀ ਰਾਜਲਾ ਜੀ ਆਏ ਸੀਗੇ, ਤੁਹਾਨੂੰ ਕੋਈ ਮੰਗ ਪੱਤਰ ਦੇ ਕੇ ਗਏ ਆ, ਕੀ ਕਹਿਣਾ ਇਸ ਬਾਰੇ?
ਅ, ਹਾਂਜੀ, ਅ, ਸਾਬਕਾ MLA ਸਾਹਿਬ ਤੇ ਉਹਨਾਂ ਦੇ ਕੁਝ ਸਹਿਯੋਗੀਆਂ ਦੁਆਰਾ ਸਿਵਲ ਹਸਪਤਾਲ SAMANA ਵਿਖੇ ਚੀਜ਼ਾਂ ਦੀ ਅ, ਕਮੀ ਬਾਰੇ ਮੰਗ ਪੱਤਰ ਦਿੱਤਾ ਗਿਆ ਹੈ ਨਾ। ਤੇ ਇਹ ਮੇਰੇ ਕੋਲ ਸਾਡੀ ਜਿਹੜੀਆਂ ਵੈਕੰਸੀਜ਼ ਹੈ ਬੇਸਿਕਲੀ, ਉਹਦੀ ਲਿਸਟ ਮੇਰੇ ਕੋਲ ਹੈਗੀ ਹੈ। ਇਹਦੇ ਵਿੱਚ ਮੈਂ ਇੰਨਾ ਕੁ ਕਹਿਣਾ ਚਾਹੂੰਗਾ ਕਿ ਇੱਕ ਤੇ ਪਹਿਲਾਂ ਕੁਝ ਸਾਡੇ ਡਾਕਟਰਸ ਦੀ ਖਨੌਰੀ, ਸਾਡੇ ਜ਼ਿਲ੍ਹੇ ਦੇ ਸਾਰੇ ਡਾਕਟਰਸ ਦੀ ਖਨੌਰੀ ਤੇ ਸ਼ੰਭੂ ਵਿਖੇ ਡਿਊਟੀ ਲੱਗੀ ਹੋਣ ਕਰਕੇ ਸਰ ਡਾਕਟਰਸ ਪੂਰੇ ਜ਼ਿਲ੍ਹੇ ਦੇ ਇੱਧਰ ਉੱਧਰ ਲੱਗੇ ਹੋਏ ਸੀਗੇ। ਐਂਡ ਸਰਕਾਰ ਦੁਆਰਾ ਖਨੌਰੀ ਤੇ ਸ਼ੰਭੂ ਬਾਰਡਰ ਖਾਲੀ ਕਰਾਏ ਜਾਣ ਉਪਰੰਤ ਅ, ਉਹ ਡਾਕਟਰਸ ਜਿਹੜੇ ਹੈ ਸਾਡੇ ਮਤਲਬ ਹੁਣ ਰਿਟਰਨ ਬੈਕ ਹੋ ਗਏ ਨੇ। ਠੀਕ ਹੈ ਸਰ। ਸੈਕੰਡਲੀ, ਇੱਕ ਜੋ ਮੈਂ ਨੋਟ ਕੀਤਾ ਕਿ ਪਰਸੋਂ ਸਾਡੇ ਡੈਂਟਿਸਟ ਜਿਹੜੇ ਹੈ ਉਹ ਪ੍ਰਮੋਟ ਹੋ ਕੇ ਚਲੇ ਗਏ, ਡਾਕਟਰ ਮਨੀਸ਼ ਵਰਮਾ ਜੀ। ਤੇ I had talk to my civil surgeon and uh, I am hopeful ਕਿ by Tuesday they would be put deputing some dental surgeon also. ਅੱਛਾ, ਜਿੱਥੇ ਤੱਕ ਸਰ ਅਸਾਮੀਆਂ ਦੀ ਹੈ, ਅਸਾਮੀਆਂ ਦੇ ਵਿੱਚੋਂ ਮੇਨ ਸਾਡੇ ਕੋਲ ਜਨਰਲ ਮੈਡੀਕਲ ਅਫਸਰ ਤੇ ਸਟਾਫ ਨਰਸਸ ਦੀ ਕਮੀ ਹੈ।
ਠੀਕ ਹੈ ਜੀ।
ਠੀਕ ਹੈ ਸਰ, ਉਹ ਮੇਰੇ ਕੋਲ ਡਾਟਾ ਐਂਡ ਫਿਗਰਸ ਹੈ। ਅਸੀਂ ਪਹਿਲਾਂ ਵੀ ਉੱਚ ਅਧਿਕਾਰੀਆਂ ਧਿਆਨ ਚ ਲਿਆਇਆ ਐਂਡ ਉਹ ਸਮੇਂ-ਸਮੇਂ ਤੇ ਐਫਰਟਸ ਹੁੰਦੀਆਂ ਵੀ ਰਹੀਆਂ। ਜਿਸ ਤਰ੍ਹਾਂ ਪਹਿਲਾਂ ਕੋਈ ਗਾਇਨੋਕੋਲੋਜਿਸਟ ਨਹੀਂ ਸੀਗਾ ਤਾਂ ਤਿੰਨ ਦਿਨ ਗਾਇਨੋਕੋਲੋਜਿਸਟ ਉਹਨਾਂ ਨੇ ਪੋਸਟ ਵੀ ਕੀਤਾ ਹੈਗਾ। ਐਂਡ ਸੈਕੰਡਲੀ, ਸਾਡੇ ਕੋਲ ਇੱਕ ਪਹਿਲਾਂ ਆਈ ਸਪੈਸ਼ਲਿਸਟ ਸੀ ਤੇ ਇੱਕ ਹੋਰ ਆਈ ਸਪੈਸ਼ਲਿਸਟ ਉਹਨਾਂ ਨੇ ਲਗਾਇਆ ਹੈਗਾ।
ਠੀਕ ਹੈ ਜੀ।
ਤੇ ਅਸੀਂ ਇਹ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਪੱਕੀ ਪੋਸਟਿੰਗ ਇੱਥੇ ਹੋ ਜਾਏਗੀ। ਐਂਡ ਜੋ ਉਹਨਾਂ ਨੇ ਮੰਗਾਂ ਰੱਖੀਆਂ ਜੀ, ਮੈਂ ਆਪਦੇ ਉੱਚ ਅਧਿਕਾਰੀਆਂ ਨੂੰ ਅੱਜ ਹੀ ਰੈਦਰ ਤੁਰੰਤ ਹੀ ਮੈਂ ਉਹਨਾਂ ਦੇ ਧਿਆਨ 'ਚ ਲਿਆਵਾਂਗਾ ਜੀ।
ਠੀਕ ਹੈ ਜੀ, ਧੰਨਵਾਦ ਜੀ।